ਹਰੇ ਦੇ ਵੈਰੀ ਨੇ ਬਾਪੂ ਸਿੰਘ ਹਮਾਰੇ, ਹਰੇ ਦੇ ਵੈਰੀ ਨੇ ਪੂਰੇ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ ਆਪਣੇ ਬਲੌਗ ਤੇ। ਅੱਜ ਦਾ ਬਲੌਗ ਹੈਗਾ ਕੱਖਾਂ ਕੱਖਾਂ ਵਾਲਾ ਤਾਂ ਸੀਨ ਨਿਬੇੜਤਾ ਸੀ, ਆਹ ਲਾਈ ਪਈ ਆ ਢੇਰੀ। ਤੇ ਹਰੇ ਤਾਂ ਫਿਲਹਾਲ ਅਸੀਂ ਮੱਝਾਂ ਨੂੰ ਲੈ ਕੇ ਆਉਣਾ। ਮੱਝਾਂ ਆਪਦੇ ਕੀ ਕਹਿੰਦੇ ਹੁੰਦੇ ਉਹਨੂੰ, ਬਸਤੀ 'ਚ ਖੜੀਆਂ ਨੇ ਮੱਝਾਂ ਆਪਣੀਆਂ। ਸ਼ੁਰੂ ਵੀ ਬਲੌਗ ਆਪਾਂ ਉੱਥੇ ਹੀ ਕਰੇ ਸੀਗੇ ਮੱਝਾਂ ਵਾਲੀਆਂ ਬਸਤੀਆਂ ਤੋਂ, ਤੇ ਅੱਜ ਮੱਝਾਂ ਵਾਲੀਆਂ ਬਸਤੀਆਂ ਤੋਂ ਘਰੇ ਤੱਕ ਪੁੱਜ ਚੁੱਕੇ ਹਾਂ। ਆਹ ਢੇਰ ਅਸੀਂ ਸਵੇਰੀ ਲਾ ਛੱਡਿਆ ਸੀਗਾ, ਇਹਦਾ ਬਲੌਗ ਨਹੀਂ ਬਣਾਇਆ ਕਿਉਂਕਿ ਮਾਂ ਛੱਡੋ ਰੋਜ਼ ਕਿਹੜਾ ਦਿਖਾਊਗਾ ਹਰਿਆ ਬਾਈ ਨੂੰ। ਤੇ ਹੁਣ ਫਿਲਹਾਲ ਸਾਨੂੰ ਉਧਰ ਜਾਂਦੀ ਮਿਲਦੇ ਹਾਂ, ਇੰਨਾ ਬਣੇ ਰਹਿਣਾ ਨਾਲ ਨਾਲ। ਤੇ ਰਾਹ 'ਚ ਕੋਈ ਸਟਾਫ ਮੈਂਬਰ ਮਿਲ ਸਕਦਾ, ਉਹਦੇ ਨਾਲ ਵੀ ਤੁਹਾਨੂੰ ਜਾਣੂ ਕਰਵਾ ਦਾਂਗੇ। ਜ਼ਿਆਦਾਤਰ ਸਟਾਫ ਮੈਂਬਰ ਕੋਈ ਨਾ ਕੋਈ ਆਪਣਾ ਸਟਾਫ ਆ ਜਿਹੜਾ ਉਹ ਬੇਲਣਾ ਦਾ ਹੀ ਸਟਾਫ ਹੈ, ਉਹਨਾਂ ਨਾਲ ਤੁਹਾਨੂੰ ਮਿਲਾ ਦਾਂਗੇ। ਤੇ ਸ਼ੁਕਰੀਆ, ਤੁਹਾਡੇ ਨਾਲ ਮਿਲਦੇ ਆ ਤੇ ਐਂਡ ਤੱਕ ਬਣੇ ਰਹਿਣਾ, ਸਵਾਦ ਆਉਣਾ ਫੁੱਲ ਐਂਡ ਯੋ ਯੋ। ਤੇ ਆਹਾਂ ਕੂਚ ਕਰ ਲਈਏ ਘਰਾਂ ਨੂੰ। ਤੇ ਆ ਸਾਡਾ ਹਰਾ ਤੁਹਾਨੂੰ ਦਿਖਾਈ ਛੱਡਿਆ ਸੀ। ਕੂਚ ਕਰ ਜੀ ਆਪਣੀ ਬਸਤੀਆਂ ਨੂੰ ਘਰਾਂ ਤੋਂ, ਮਿਲਦੇ ਆ। ਓਕੇ ਸੱਜਣ ਜੋ ਹਰੇ ਦੇ ਵੈਰੀ ਨੇ, ਬਾਪੂ ਸਿੰਘ ਹਮਾਰੇ ਹਰੇ ਦੇ ਵੈਰੀ ਨੇ ਪੂਰੇ। ਤੇ ਉਹ ਨੇ ਜਿਹੜੇ ਹਰੇ ਦੇ ਵੈਰੀ ਨੇ। ਹਰਾ ਹਰਾ ਨੌਹਾਂ ਨੌਹਾਂ ਚ ਫਸਿਆ ਹੋਇਆ ਇਹਨਾਂ ਦੇ, ਐਂ ਕਰਕੇ ਦਾ ਬਾਬੇ ਯੋ ਯੋ।
ਆਰਤੀ ਬਾਈ।
ਸਾਡਾ ਸਟਾਫ ਦਾ ਮੈਂਬਰ ਮਿਲ ਗਿਆ। ਆ ਬੰਦਾ ਨੌਵੀਂ ਚੋਂ ਪਾਸ ਹੋ ਗਿਆ, ਪੜਨਾ ਪੜਨਾ ਆਉਂਦਾ ਕੁਛ ਨਹੀਂ। ਕਿਵੇਂ ਹੋਇਆ ਬਾਈ ਤੂੰ ਪਾਸ?
ਬਾਬੂ ਲੜਾ ਲਿਖ ਕੇ।
ਹਾਂ, ਇਹ ਤੈਨੂੰ ਮੈਂ ਨੈੱਟ ਤੇ ਪਾਉਂਗਾ ਨਾਲੇ ਤੇਰੀ ਵੀਡੀਓ। ਇਹ ਸੜੇ ਸੜੇ ਕੱਛਾਂ 'ਚ ਫਿਰਦੇ ਨੇ ਗੱਭਰੂ, ਸਾਡੇ ਸਟਾਫ ਦੇ ਮੈਂਬਰ ਨੇ ਇਹ।
ਨਾ ਬਈ।
ਇਹ ਵੀ ਸਾਡੇ ਸਟਾਫ ਦੇ ਮੈਂਬਰ ਵਨ ਨੰਬਰ ਤੇ ਆਂਦਾ। ਇਹ ਸੁਨਸਾਨ ਰਾਹ ਸਾਡੀਆਂ ਬਸਤੀਆਂ ਨੂੰ ਜਾਂਦੇ ਨੇ। ਆਹ ਰਾਹਾਂ ਵਿੱਚ ਦੀ ਹੋ ਕੇ ਅਸੀਂ ਆਪਣੀਆਂ ਬਫੈਲੋਸ ਨੂੰ ਲੈ ਕੇ ਆਉਣਾ। ਬਫੈਲੋਸ ਇਹ ਰਾਹ ਤੇ ਆਉਣਾ, ਬਿਲਕੁਲ ਸੁਨਸਾਨ ਰਾਹ ਇਸ ਧੁੱਪਾਂ ਦੇ ਵਿੱਚ। ਹਣੀ ਸਿੰਘ ਜੀ ਯਾਰ, ਇਹਨੇ ਕੈਮਰਾ ਫੜਨਾ ਮਾੜਾ ਜਿਹਾ ਔਖਾ ਹੋ ਰਿਹਾ, ਮੈਂ ਮਾੜਾ ਜਿਹਾ ਕੱਟ ਸ਼ਾਟ ਦੇ ਸਕਦਾ। ਚੁੰਬਾ ਲੱਖ ਮਿਲਦੇ ਆ ਆਪਣੇ ਉੱਥੇ, ਕੀ ਆ ਦਾ ਨਾਮ, ਬਸਤੀਆਂ ਸਾਡੀਆਂ, ਉੱਥੇ ਮਿਲਦੇ ਆ। ਧੁੱਪ ਬਹੁਤ ਆ, ਕੈਮਰਾ ਹੈਂਗ ਹੋਣ ਦੀ ਪ੍ਰੋਬਲਮ ਹੈ। ਯੋ ਭਾਵੇਂ ਸੂਰਜ ਸਿਰ ਤੇ ਕਿੱਧਰ ਜੇ ਵਗ ਗਿਆ ਉਹ ਸੀ, ਪਰ ਫਿਰ ਵੀ ਹਣੀ ਸਿੰਘ ਉਹਦੇ ਥੱਲੇ ਧੁੱਪਾਂ ਵਿਚਕਾਰ ਜਾ ਰਹੇ ਹਨ। ਤੇ ਜੇ ਵਧੀਆ ਨਾ ਕਹਿ ਨਹੀਂ ਸਕਦੇ ਕੁਛ, ਕੁਛ ਨਹੀਂ ਕਹਿ ਸਕਦੇ। ਠੀਕ ਹੈ ਜੀ, ਮਿਲਦੇ ਹਾਂ ਉੱਥੇ। ਜਿਸ ਦਾ ਕਿ ਬੇਸਬਰੀ ਨਾਲ ਇੰਤਜ਼ਾਰ ਸੀ, ਉਹ ਘੜੀਆਂ ਆ ਚੁੱਕੇ ਨੇ। ਹਣੀ ਸਿੰਘ ਜੀ ਹੋਰ ਪਹੁੰਚ ਚੁੱਕੇ ਨੇ ਆਪਣੀ ਬਸਤੀ 'ਚ। ਇੱਕ ਗੱਲ ਸੁਣੀ ਦੇਖੀ ਹੋਣੀ ਵੀ ਅੱਜ ਲਹਿਜਾ ਜਿਹੜਾ ਬਦਲਿਆ ਪਿਆ ਨਾ, ਮੇਰੀ ਗੱਲ ਤਾਂ ਮੈਨੂੰ ਲੱਗਦਾ ਵੀ ਲਹਿਜਾ ਜਿਹੜਾ ਬਦਲਿਆ ਪਿਆ ਆਪਣੀ ਗੱਲ ਦਾ।
ਤੇ ਆਹ ਬੈਠੀਆਂ ਨੇ ਆਪਣੀਆਂ ਇੱਕ ਮੈਸ ਨਾ ਇੱਕ ਝੋਟੀ, ਇੱਕ ਝੋਟੀ ਦੀ ਕੁੜੀ ਕੱਟੀ ਕੌਰ, ਤੇ ਅਸੀਂ ਉਹਨਾਂ ਨੂੰ ਖੋਲ੍ਹਣ ਆਏ ਹਾਂ। ਤੇ ਹੁਣ ਖੋਲ੍ਹ ਲਈਏ, ਘਰੇ ਮਿਲਦੇ ਹਾਂ। ਜੇ ਕੋਈ ਰਾਹ 'ਚ ਫੇਰ ਸਟਾਫ ਮੈਂਬਰ ਮਿਲਿਆ, ਉਹਦੇ ਨਾਲ ਜਾਣੂ ਤੁਹਾਨੂੰ ਕਰਵਾ ਦਾਂਗੇ। ਤੇ ਇੰਨੇ ਨਾਲ ਬਣੇ ਰਹਿਣਾ ਤੇ ਕੀ ਕਹਿੰਦੇ ਹੁੰਦੇ ਨੇ ਉਹਨੂੰ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਠੀਕ ਹੈ ਜੀ। ਹੂੰ ਖੋਲਤੀਆਂ ਨੇ ਸਾਡੀਆਂ ਮੈਂ ਦੀਆਂ ਸੰਗਲਾਂ, ਇਹਨਾਂ ਨੂੰ ਕਹਿਤਾ ਜਾ ਜੀ ਲਵੋ ਆਪਣੀ ਜ਼ਿੰਦਗੀ, ਐਦਾਂ ਕਹਿ ਕੇ ਹਨੀ ਸਿੰਘ ਜੀ ਹੋਰਾਂ ਨੇ ਭਜਾ ਦਿੱਤੀਆਂ ਨੇ ਇਹ। ਤੇ ਗੇਟ ਲਾ ਦਈਏ ਆਪਣੀ ਬਸਤੀ ਦਾ, ਇਹਦਾ ਨਾਂ ਰੱਖਣਾ ਪੈਣਾ ਮੈਨੂੰ ਬਸਤੀ ਦਾ। ਇੱਥੋਂ ਕਰਕੇ ਇੱਥੇ ਪਾਓ, ਇਹ ਡੰਡੇ ਚੱਕ ਕੇ ਡੰਡੇ ਚੱਕ ਕੇ ਇੱਥੇ ਲਾਓ, ਰੱਸੀ ਨੂੰ ਐ ਵਿੱਚ ਵਸਾਓ। ਉਹ ਗੱਲਾਂ ਜੋੜਨੀਆਂ ਆ ਗਈਆਂ ਨੇ ਹਨੀ ਸਿੰਘ ਜੀ ਖੇਤਲੇ ਵਾਲੇ ਨੂੰ। ਤੇ ਫਿਲਹਾਲ ਡੰਡਿਆਂ ਦੇ ਨਾਲ ਚੱਕ ਕੇ ਗੱਭਰੂ ਤਿਆਰ ਹੋ ਗਏ ਨੇ। ਆਵਾਜ਼ ਦੀ ਮਾੜੀ ਮੋਟੀ ਦਿੱਕਤ ਆ ਰਹੀ ਹੋਣੀ ਤੇ ਸ਼ੁਕਰੀਆ। ਚਲੋ, ਸੁੰਨਸਾਨ ਰਾਹਾਂ ਤੇ ਸਾਡੀਆਂ ਮੱਝਾਂ ਨਾਲ ਮੈਂ ਤੁਰਦਾ ਫਿਰਦਾ ਜਾ ਰਿਹਾ, ਕਿਉਂਕਿ ਡੰਗਰਾਂ ਨਾਲ ਹੀ ਡੰਗਰ ਹੋਣਾ ਪੈਂਦਾ ਹੈ। ਸੋਨੇ ਸੋਚਿਆ ਹੋਣਾ ਕਿ ਖਸਮੇ ਡੰਗਰਾਂ 'ਚ ਹੀ ਵਲੌਗ ਬਣਾਈ ਜਾਂਦਾ। ਫਿਰ ਤੁਹਾਨੂੰ ਦੱਸ ਦਈਏ ਵੀ ਡੰਗਰ ਹੋ ਰਹੇ ਅਸੀਂ। ਜਿਹੜਾ ਕੋਈ ਲੋਕ ਉੱਨੀ ਇੱਕੀ ਕਹਿੰਦਾ ਹੈ, ਉਹਨੂੰ ਵੀ ਡੰਗਰਾਂ ਵਾਂਗ ਗੱਲ ਸਾਈਡ ਤੇ ਕਰ ਦਈਦੀ ਹੈ। ਹਾਏ ਗੱਭਰੂਓ। ਫਾਈਨਲ ਤੌਰ ਤੇ ਸਾਡੀਆਂ ਮੈਸਾਂ ਘਰਾਂ ਨੂੰ ਪੁੱਜ ਚੁੱਕੀਆਂ ਨੇ, ਹਰਾ ਕੁੱਟਣਾ ਪੜਿਆ ਹਲੇ। ਤੇ ਇੱਥੇ ਨਿਬੜਦੀ ਹੈ ਸਾਡੀ ਵੀਡੀਓ, ਤੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਕਰੀਆ। ਓਕੇ।